ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਟਾਈਮ ਹੋ ਚੁੱਕੇ, 4:30 ਹੋ ਚੁੱਕੇ ਨੇ, ਹੁਣ ਆਥਣ ਦਾ ਟਾਈਮ ਆ। ਤੇ ਹਰਮਨ ਖਾ ਰਿਹਾ ਮੈਗੀ। ਬਣਾਈ ਸੀਗੀ ਮੈਗੀ, ਕਾਫੀ ਟਾਈਮ ਬਾਅਦ ਬਣਾਈ ਅਸੀਂ ਅੱਜ ਮੈਗੀ, ਮਹੀਨੇ ਡੇਢ ਮਹੀਨੇ ਬਾਅਦ। ਉਹ ਕਹਿੰਦਾ ਮੈਂ ਮੈਗੀ ਖਾਣੀ ਆ, ਮੈਗੀ ਬਣਾ ਕੇ ਦਿੱਤੀ ਉਹਨੂੰ। ਤੇ ਮੈਂ ਕਿਹਾ ਸੀ ਚਾਹ ਪੀ ਲੈ ਨਾਲ, ਹਨਾ, ਖੰਘ ਨਹੀਂ ਹੋਊਗੀ। ਕਿੱਥੇ ਹਟਦੇ ਨੇ ਜਵਾਕ, ਫਿਰ ਵੀ ਕਹਿੰਦਾ ਮੈਂ ਪਾਣੀ ਪੀਣਾ। ਪਾਣੀ ਮੈਂ ਕੋਸਾ ਕਰਕੇ ਲੈ ਕੇ ਆਊਂ ਪੁੱਤ, ਹੁਣ ਠੰਡਾ ਨਹੀਂ ਲੈ ਕੇ ਆਉਂਦੀ, ਬਿਮਾਰ ਹੋ ਜਾਏਗਾ, ਖੰਘ ਦੇਖ ਲੈ ਨਾਲ ਦੀ ਨਾਲ ਹੋ ਜੂਗੀ। ਚਲੋ ਆਪਾਂ ਉਹਨੂੰ ਪਾਣੀ ਦਿੰਨੇ ਆ, ਪਾਣੀ ਦਿੰਨੇ ਆ ਹੁਣ ਉਹਨੂੰ ਕੋਸਾ ਕਰਕੇ। ਬਾਹਰੇ ਬੈਠਾ ਉਹ ਵਿਹੜੇ ਦੇ ਵਿੱਚ। ਪਾਣੀ ਗਰਮ ਕਰਦੀ ਆ ਕਿਉਂਕਿ ਠੰਡਾ ਪਾਣੀ ਨਹੀਂ ਮੈਂ ਦਿੰਦੀ ਉਹਨੂੰ, ਨਹੀਂ ਫਿਰ ਖੰਘ ਹੋ ਜਾਂਦੀ ਆ ਨਾਲ ਦੀ ਨਾਲ, ਫਿਰ ਡਾਕਟਰਾਂ ਕੋਲ ਫਿਰੀ ਜਾਓ ਭੱਜੇ ਆਪਾਂ ਦਵਾਈਆਂ ਦਵਾਉਣ ਨੂੰ, ਹਨਾ। ਤੇ ਮੈਂ ਵੀ ਲੈਣੀ ਆ ਥੋੜਾ ਜਿਹਾ ਗਰਮ ਪਾਣੀ। ਮੈਂ ਵੀ ਸਿਰ ਨਹਾ ਕੇ ਹਟੀ ਸੀ ਹੁਣ, ਮਹਿੰਦੀ ਲਾਈ ਸੀ ਪਹਿਲਾਂ ਸਿਰ ਨੂੰ, ਹੁਣ ਨਹਾਤੀ ਸੀ ਅੱਜ, ਥੋੜੀ ਜਿਹੀ ਮੈਂ ਲੇਟ ਹੋ ਗਈ। ਤੇ ਹੁਣ ਕਰਦਾ ਸਬਜ਼ੀ ਹੈ ਜਿਹੜੀ ਥੋੜੀ ਜਿਹੀ ਪਈ ਆ, ਤੇ ਘਰ ਦੇ ਲਿਆਉਣਗੇ ਸਬਜ਼ੀ ਗਾਜਰਾਂ ਮਟਰ। ਜੇ ਹੁਣ ਕਹਿਣਗੇ ਤਾਂ ਹੁਣ ਬਣਾ ਲਾਂਗੇ, ਨਹੀਂ ਫਿਰ ਸਵੇਰੇ ਬਣਾ ਲਾਂਗੇ। ਹੁਣ ਲਈ ਸਬਜ਼ੀ ਮੇਰੇ ਕੋਲ ਪਈ ਸੀਗੀ, ਨਹੀਂ ਫਿਰ ਸਵੇਰੇ ਬਣਾ ਲਾਂਗੇ ਜੀ। ਠੀਕ ਆ ਜੀ। ਹਰਮਨ ਬੈਠਾ ਬਾਹਰੇ, ਕਹਿੰਦਾ ਬਾਹਰੇ ਬਹਿਨੇ ਆ ਮੰਮੀ ਆਪਾਂ 5-10 ਮਿੰਟ। ਟਾਈਮ 5 ਵੱਜਣ ਵਾਲੇ ਨੇ ਭਰਾਵਾ। ਤੇ ਆਏ ਹੋਏ ਸੀਗੇ ਵਿਆਹ ਦੇ ਕਾਰਡ, ਅਸੀਂ ਡੱਬੇ ਕਿੱਦਣ ਦੇ ਖਾ ਲਏ, ਬਟ ਵਿਆਹ ਨਹੀਂ ਹੁਣ ਤੱਕ ਅਸੀਂ ਦੇਖਿਆ। ਆਹ ਤਾਂ ਮੇਰੀ ਐਨਕ ਆ ਵੀ ਕਿਹੜੇ ਪੈਲੇਸ ਦੇ ਵਿੱਚ ਆ, ਕਿੱਥੇ ਹੈਗਾ ਹਨਾ। This is ਹਰਮਨ। ਹੈਗਾ ਕੁਛ ਨਹੀਂ ਪੁੱਤ, ਮੈਨੂੰ ਐਸੀ ਮੈਂ ਕਿ ਵਿੱਚ ਕਾਰਡ ਨਹੀਂ ਹੈਗਾ, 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 ਹੈਗਾ। ਤੇ ਆਪਾਂ ਇਹਦਾ ਨਾਮ ਦੇਖਦੇ ਹਾਂ, 26 ਨਵੰਬਰ ਨੂੰ ਵਿਆਹ ਹੈਗਾ ਜੀ। ਐਂਡ ਕਿੱਥੇ ਮਲੇਰਕੋਟਲੇ ਆ ਪੈਲਸ? ਵੇਟ। ਹੈ, ਮੈਨੂੰ ਤਾਂ ਕਿਤੇ ਦਿਸਿਆ ਨਹੀਂ ਲਿਖਿਆ ਹੋਇਆ ਮਲੇਰਕੋਟਲੇ। ਸੰਗਰੂਰ ਆ।
ਪਾਣੀ ਬਾਹਲਾ ਗਰਮ ਨਾ ਕਰ ਲਿਓ, ਮਿਰਚਾਂ ਬਹੁਤ ਲੱਗਣਗੀਆਂ ਫਿਰ।
ਅੱਛਾ ਜੀ, ਲੈ, ਮਿਰਚਾਂ ਲੱਗਣਗੀਆਂ ਨੂੰ ਸਰਦਾਰ ਜੀ ਨੂੰ। ਵਿਆਹ ਤੋਂ ਪਹਿਲਾਂ ਨਾ ਬੜੇ ਝੰਜਟ ਜਿਹੇ ਕਰਨੇ ਪੈਂਦੇ ਨੇ। ਪਤਾ ਨਹੀਂ ਕੀ ਹੋ ਗਿਆ ਉਂਗਲ ਤੇ, ਦੁਖਦੀ ਆ।
ਪਹਿਲਾਂ ਹੁਣ ਆਹ ਕੀਤਾ, ਮਹਿੰਦੀ ਲਾਉਣੀ ਪੈਂਦੀ ਆ, ਫਿਰ ਹੀ ਮੂੰਹ ਸਿਰ ਕਰਵਾਓ, ਫਿਰ ਵਿਆਹਾਂ ਤੇ ਜਾਣਾ ਪੈਂਦਾ। ਸੌਖਾ ਨਹੀਂ ਹੁੰਦਾ ਕਿਤੇ ਵਿਆਹ ਤੇ ਜਾਣਾ ਵੀ, ਹਨਾ? ਬੜੇ ਉਹ ਕਰਨੇ ਪੈਂਦੇ ਨੇ ਇਸਨੇ ਵਿਸਨੇ ਜੇ, ਸਿਆਣੇ ਲੋਕ ਕਹਿੰਦੇ ਹੁੰਦੇ ਇਸਨੇ ਵਿਸਨੇ, ਹਨਾ? ਪਾਣੀ ਲੈ ਕੇ ਚੱਲਦੇ ਆ ਬਾਹਰੇ। ਅੱਗੇ ਬਿਲਕੁਲ ਨਹੀਂ, ਅੱਗੇ ਜਿਵੇਂ ਹੁੰਦਾ ਅਗਲਾ ਉਵੇਂ ਤੁਰ ਪੈਂਦਾ, ਕੋਈ ਕਿਸੇ ਨੂੰ ਫੈਸ਼ਨ ਦਾ ਨਹੀਂ ਹੁੰਦਾ ਸੀ ਅੱਜ ਤੋਂ 30 ਸਾਲ ਪਹਿਲਾਂ, ਹਨਾ? ਜਿਵੇਂ ਹੁੰਦਾ ਅਗਲਾ ਚਾਅ ਨਾਲ ਉਵੇਂ ਵਿਆਹਾਂ 'ਚ ਤੁਰ ਜਾਂਦਾ, ਟਰੈਕਟਰ ਟਰਾਲੀਆਂ ਤੇ ਅਗਲਾ ਵਿਆਹਾਂ 'ਚ ਜਾਂਦਾ। ਹੁਣ ਤਾਂ ਵਿਆਹ ਦੇ ਵਿੱਚ ਵੀ ਭਾਵੇਂ ਘਰ ਦੇ ਇੱਕ ਮੈਂਬਰ ਨੇ ਜਾਣਾ, ਭਾਵੇਂ ਚਾਰਾਂ ਨੇ ਜਾਣਾ, ਗੱਡੀ ਤੋਂ ਬਿਨਾਂ ਜਾਂਦੇ ਨਹੀਂ ਹੈਗੇ, ਹਨਾ? ਤੇ ਚਲੋ ਜੀ, ਆਪਾਂ ਕਾਰਡ ਵਗੈਰਾ ਜਾ ਕੇ ਦੇਖਦੇ ਹਾਂ, ਨਾਲੇ ਹਰਮਨ ਨੂੰ ਪਾਣੀ ਦਿੰਦੀ ਹਾਂ। ਸਾਡੇ ਕੰਮ ਦੇਖ ਲਓ, ਵਿਆਹ ਕਿੱਦਣ ਦਾ ਆਇਆ ਹੋਇਆ, ਕਾਰਡ ਅਸੀਂ ਅੱਜ ਦੇਖ ਰਹੇ ਹਾਂ। ਦਾ ਕਾਰਡ ਦੇਖੋ ਬਣ ਲਾ। ਪਾਣੀ ਆ।
ਯਾਰ ਇੰਨਾ ਕਿਉਂ ਗਰਮ ਕਰ ਲਿਆਂਦਾ?
ਨਹੀਂ, ਖੰਘ ਹੋ ਜੂਗੀ, ਮੈਨੂੰ ਪਤਾ ਹੈ, ਰਾਤਾਂ ਨੂੰ ਜਾਗਣਾ ਬੜਾ ਔਖਾ ਹੈ।
ਉਹ ਤਾਂ ਬਾਲਾ ਜ਼ਿਆਦਾ ਨੇ।
ਓਏ ਸੋਫਾ ਵੀ ਆਪਾਂ ਅੰਦਰ ਕਰੀਏ ਭਰਾਵਾ, ਸੋਫਾ ਆਪਣਾ ਰੋਜ਼ ਰਹਿ ਜਾਂਦਾ, ਗਾਲਾਂ ਪੈਣਗੀਆਂ ਅੱਜ ਤਾਂ ਡੈਡੀ ਤੋਂ।
ਹਾਏ ਮਿਰਚ।
ਇੰਨੀ ਮਿਰਚ ਤਾਂ ਕਿੱਥੇ ਸੀਗੀ।
ਓਏ ਇਹਦੇ ਨਾਲ ਲੱਗਦੀ ਆ ਫਿਰ ਗਰਮ ਪਾਣੀ ਨਾਲ।
ਇੱਕ ਅੱਡੀਆਂ ਤੇ ਪਤਾ, ਇੱਕ ਮੇਰੀ ਅੱਡੀ ਬਹੁਤ ਦੁਖਦੀ ਹੈ ਸੱਚੀ। ਨਾਲੇ ਮਾੜੀ ਜਿਹੀ ਅੱਡੀ ਤੇ ਉਹ ਹੋਇਆ ਸਕ੍ਰੈਚ। ਮੈਂ ਕਿਹਾ
ਨਾ ਮਾੜਾ ਜਿਹਾ ਹੱਡੀ ਤੇ ਸਕ੍ਰੈਚ ਪਿਆ।
ਸਕ੍ਰੈਚ ਪੈ ਗਿਆ, ਮੈਂ ਕਿਹਾ ਅੱਡੀ ਤੇ ਸਕ੍ਰੈਚ ਨਹੀਂ, ਮਾੜੀ ਜਿਹੀ ਅੱਡੀ ਨਾ ਮੇਰੀ ਫਟ ਗਈ ਹਨਾ, ਦੁਖਦੀ ਬਹੁਤ ਆ। ਕਹਿੰਦੇ ਉਹ ਲੈ ਕੇ ਨਾ ਕੁਮਾਰ ਥੋੜਾ ਜਿਹਾ ਲੈ ਕੇ
ਕਹਿੰਦੇ ਡੈਂਟਿੰਗ ਵਾਲੀ ਮਸ਼ੀਨ ਲੈ ਕੇ ਨਾ ਉਹਦੇ ਨਾਲ ਕੱਢ ਦੇ ਸਕ੍ਰੈਚ ਨੂੰ।
ਨਾ ਕੁਮਾਰ ਵਾਲੀ ਮਸ਼ੀਨ ਲੈ ਕੇ ਨਾ, ਮਸ਼ੀਨ ਕੁਮਾਰ ਲੈ ਕੇ ਉਹਦੇ ਵਿੱਚ ਥੋੜਾ ਜਿਹਾ ਨਾ ਬਦਾਮਾਂ ਦਾ ਤੇਲ, ਨਾਰੀਅਲ ਦਾ ਪਤਾ ਨਹੀਂ, ਉਹ ਰਲਾ ਲਵੇ, ਕਹਿੰਦੇ ਉਹ ਲਾਵੇ ਬਹੁਤ ਸਹੀ ਰਹਿੰਦਾ।
ਕਿੱਥੇ?
ਅੱਡੀਆਂ ਦੇ ਬੜੋ ਹੀ ਦੁਖਦੀ ਆ, ਨਾਲੇ ਮਾੜੀ ਜਿਹੀ ਆ ਪਰਾਂ ਪਰਾਂ ਹੋ ਡਿੱਪੀ ਹੋਏ, ਤੂੰ ਪਾਣੀ ਵੀ ਨੀ ਪੀਣ ਦਿੰਦਾ ਲਿਆ।
ਬਹਿ ਗਿਆ ਲੈ ਮੇਰੇ ਹਜੇ ਕੰਨ ਚ ਲੋ ਦੇਖਾਂ ਨਾ ਪੈਲਸ ਕਿਹੜੇ ਚ ਵਿਆਹ ਦਾ।
ਮੈਂ ਨਾ ਦੇਖਿਆ ਹੀ ਨਹੀਂ ਕਿੱਥੇ ਲਿਖਿਆ ਹੋਇਆ।
ਨਿਗਾਹ ਰੱਖ ਲਓ ਤਾਂ ਹੀ ਤਾਂ ਕਹਿਣਾ।
ਹਾਂ, ਆਪ ਤਾਂ ਅੰਕਲ ਬੈਠਾ ਤੂੰ।
ਲਾ ਆਹਾ। ਉਹ ਗਿੱਲੇ ਹੱਥ ਮੇਰੇ। ਸਰਦਾਨੀ ਸਰਦਾਰਨੀ, ਸੌਰੀ ਸਰਦਾਰਨੀ ਨਹੀਂ ਮੈਂ ਤਾਂ।
ਹਾਂਜੀ, ਤੇ ਉਰੇ ਦੇਖ ਰਹੇ ਸੀ ਅਸੀਂ ਵਿਆਹ ਤੇ ਵੀ ਕਿੱਥੇ ਜਾਣਾ ਹੈ, ਤੇ 26 ਤਰੀਕ ਦਾ ਵਿਆਹ ਹੈਗਾ, ਉਹ ਸਾਨੂੰ ਪਤਾ ਸੀਗਾ, ਬਟ ਇਹ ਨਹੀਂ ਸੀ ਅਸੀਂ ਦੇਖਿਆ ਵੀ ਕਿਹੜਾ ਪੈਲਸ ਹੈਗਾ। ਉਹ 'ਤੇ ਹਰਮਨ ਦੇਖ ਰਿਹਾ ਸੀ ਵੀ ਕਿਹੜਾ ਪੈਲਸ ਹੈਗਾ। ਤੇ ਚਲੋ ਜੀ ਆਪਾਂ ਹੁਣ ਦੇਖ ਲਈਏ, ਫਿਰ ਤਿਆਰੀ ਤੁਰੀ ਕਰਾਂਗੇ ਵਿਆਹ ਦੀ, ਕੱਪੜੇ ਵਗੈਰਾ ਦੀ, ਹਨਾ।
ਵਗੈਰਾ ਦੀ, ਹਨਾ।
ਫਿਰ ਬਾਬਾ ਜੀ ਲੱਗ ਜਾਣਗੇ।
ਟੂਰੀ ਟੂਰੀ ਉਹ ਲੈਣ ਇੱਤਰ।
ਇੱਧਰ ਇਹ ਤਾਂ ਹੈਗਾ, ਉਦੋਂ ਲੈ ਕੇ ਤਾਂ ਆਏ ਸੀਗਾ ਭਰਾਵਾ।
ਲੈ ਕੇ ਆਉਣੇ ਨੇ।
ਦੁਕਾਨ ਦੁਕਾਨ ਲਾਉਣੀ ਆ।
ਦੋ ਤਿੰਨ ਨਵੇਂ ਆਏ ਨੇ, ਉਹ ਲੈ ਕੇ ਆਉਣੇ ਬਸ।
ਉਹ ਸੀਸੀ ਤਾਂ ਵੱਡੀ ਹੁੰਦੀ ਆ ਹਨਾ, ਉਹ ਛੋਟੀ ਚ ਪਾ ਕੇ ਦੇ ਦਿੰਦੇ ਨੇ, ਪਾ ਕੇ ਦੇ ਦਿੰਦੇ ਨੇ। ਉਹ ਮਤਲਬ ਪੈਸੇ ਕਾਹਦੇ ਲੈਂਦੇ ਨੇ ਸੀਸੀ ਦੇ? ਇੱਕ ਵਿੱਚੋਂ ਸੀਸੀ ਦੇ ਵਿੱਚ ਤਾਂ ਥੋੜਾ ਜਿਹਾ ਹੀ ਹੁੰਦਾ ਹੈ।
ਸੀਸੀ ਦਾ ਅਲੱਗ ਲੈਂਦੇ ਨੇ ਪੈਸੇ।
ਅੱਛਾ।
ਸੀਸੀ ਜਿਵੇਂ 500 ਦੀ ਆ।
ਵੱਡੀ ਹੁੰਦੀ 500?
ਐਡੀ 500 ਦੀ ਆ।
ਉੱਥੇ ਤਾਂ 200 ਦੀ ਦਿੰਦੇ ਸੀ।
500 ਦੀ ਆ। ਹਨਾ?
ਉੱਥੇ ਕਿਉਂ 200 ਦੀ ਦਿੰਦੇ ਸੀ?
ਫਿਰ ਕੰਪਨੀ ਕੰਪਨੀ ਦਾ ਹੁੰਦਾ ਅੰਮਾ, ਦੁਬਈ ਤੋਂ ਇੰਪੋਰਟ ਹੋ ਕੇ ਆਉਂਦੀਆਂ ਨੇ ਇਹ ਵੱਡੀਆਂ ਸੀਸੀਆਂ।
ਜਿਹੜਾ ਲਾਇਆ
ਕਿਹੜੀ ਹੈ ਇਹ ਹੀਨਾ ਹਵੇਲੀ?
ਹਾਂ, ਕੱਟੇ ਵਿੱਚ। ਮੈਨੂੰ ਠੰਡ ਬਹੁਤ ਲੱਗਦੀ ਹੈ ਭਾਈ। ਇੱਕ ਮੈਂ ਅੱਡੀਆਂ ਕਰਕੇ ਜਰਾਬਾਂ ਪਾ ਕੇ ਰੱਖਦੀ ਹਾਂ ਸਾਰਾ ਦਿਨ। ਜੇ ਅੱਡੀ ਫਟ ਜੇ ਨਾ, ਨਾ ਜਰਾਬਾਂ ਪਾਓ, ਬਹੁਤ ਦੁਖਦੀਆਂ ਨੇ, ਬਹੁਤ ਹੀ ਜ਼ਿਆਦਾ। ਤਾਂ ਕਰਕੇ ਹੀ
18 ਕਿਲੋਮੀਟਰ ਪੈ ਜਾਂਦਾ ਅੰਮਾ ਆਪਾਂ ਨੂੰ।
ਆਪਾਂ ਥੋੜਾ ਜਿਹਾ ਸਿਕਿਉਰ ਰੱਖਦੇ ਹਾਂ ਆਪਣੇ ਪੈਰਾਂ ਨੂੰ। ਸਿਕਿਉਰ ਹੀ ਹੁੰਦਾ ਨਾ?
18 ਕਿਲੋਮੀਟਰ ਪੈ ਗਿਆ।
ਹਰਮਨ ਬੜਾ ਹੱਸਦਾ ਹੁੰਦਾ ਮੇਰੀ ਇੰਗਲਿਸ਼ ਹੈ।
18 ਕਿਲੋਮੀਟਰ।
ਬਸ 18 ਹੀ ਆ। ਠੀਕ ਆ ਫਿਰ ਤਾਂ।
ਭੋਜੋਵਾਲੀ ਤੋਂ ਮਗਰ ਆਇਆ ਮਾੜਾ ਜਿਹਾ।
ਭੋਜੋਵਾਲੀ ਤਾਂ, ਭੋਜੋਵਾਲੀ ਇੱਧਰ ਨੂੰ ਨਹੀਂ ਹੈਗਾ। ਨਹੀਂ, ਉਹ ਤਾਂ ਭਾਣੋ ਕੁਛ ਹੋਰ ਆ, ਇੱਧਰ ਨੂੰ ਸਗੋਂ ਉੱਧਰ ਜਾ ਕੇ ਮਸਤੂਆਣਾ ਸਾਹਿਬ ਕੰਨੀ, ਉਹ ਤਾਂ ਕੋਈ ਹੋਰ ਪਿੰਡ।
ਭੋਗੀਵਾਲ ਪਤਾ ਨਹੀਂ ਕਿਹੜਾ।
ਘੋਗੇ, ਹਾਂ, ਲੁਧਿਆਣੇ ਕੋਲੇ ਆ ਤਾਂ। ਹਾਏ ਹਾਏ।
ਲੁਧਿਆਣੇ ਕੋਲੇ ਆ?
ਹਾਂ।
ਹੈਂ?
ਘੋਗੇਵਾਲ ਕਿੰਨੇ ਕਿਲੋਮੀਟਰ ਪੈ ਰਿਹਾ?
18।
ਬਸ ਆਪਣੇ ਪਿੰਡ ਤੋਂ। ਪਿੰਡ ਤੋਂ ਕਿ ਮਲੇਰਕੋਟਲੇ ਤੋਂ?
ਪਿੰਡ ਤੋਂ।
ਸਹੀ ਹੈ, ਸਹੀ ਹੈ। ਚਲੋ ਜੀ, ਹੁਣ ਆਪਾਂ ਸਿਰ ਵਾਹ ਲਈਏ, ਫਿਰ ਮਿਲਦੇ ਹਾਂ, ਠੀਕ ਹੈ ਜੀ। ਅੱਛਾ, ਮੈਂ ਤਾਂ ਭੁੱਖ ਤਾਂ ਹੈ ਨਹੀਂ ਹਰਮਨ, ਤੈਨੂੰ ਹੈਗੀ ਆ? ਹੈਂ? ਹਾਏ, ਉਹ ਹੋਇਆ ਪਿਆ। ਬੇਟਾਈਮੀ ਜੀ ਮੈਗੀ ਖਾ ਲਈ ਨਾ ਆਪਾਂ ਨੇ। ਉੱਤੇ ਬੈਠਣ ਨੂੰ ਤਿਆਰ ਹੋਇਆ ਖੜਾ। ਤੇਰੀ ਮੰਜੀ ਨਾ ਅੰਦਰ ਲੈ ਗਈ, ਪਤਾ ਤੈਨੂੰ?
ਮੈਂ ਤੁਹਾਨੂੰ ਉਹ ਜੀਪ ਦੀ ਫੋਟੋ ਭੇਜੀ ਸੀ, ਉਹ ਘੈਂਟ ਨਹੀਂ ਸੀਗੀ?
ਉਹ ਜੁਗਾੜ ਜਿਹਾ ਬਣਾਇਆ ਸੀ।
1,80,000 ਦੀ ਕਹਿ ਰੱਖੀ ਆ ਅਗਲੇ ਨੇ।
ਉਹ ਤੇਰੀ ਗੱਲ ਸਹਿਮਤ ਹਾਂ, ਫਿਰ ਮੈਨੂੰ ਤਾਂ ਹੁਣ ਪਤਾ ਲੱਗਿਆ, ਅੰਕਲ ਨੇ ਦੱਸਿਆ। ਇਹਦਾ ਸ਼ਿਕੰਜਾ ਕੱਸਤਾ ਉਹਨੇ, ਜਿਹੜੀਆਂ ਆਹ ਤੇ ਹੁਣ ਸਾਰਾ ਉਧਰ ਮੈਂ ਦਿਖਾਉਂਦਾ ਹੈਗਾ ਸੀ, ਜਿਨ੍ਹਾਂ ਦੇ ਲਾਏ ਪਾਏ ਹੋਏ ਨੇ ਆਹ।
ਹਾਂ ਡੈਡੀ, ਉਹ ਤਾਂ ਹੈਗਾ, ਹੋਰ।
ਆਹ ਇਹ ਚੱਲਣੀਆਂ ਨਹੀਂ ਹੁਣ ਹੈਗੀਆਂ।
ਹਾਂ, ਉਹ
ਜਿਹੜਾ ਹੁਣ ਗੌਰਮੈਂਟ ਨੇ ਸਖਤ ਆਦੇਸ਼ ਕਰਤੇ ਵੀ ਜਿਹੜੀਆਂ ਮੋਡੀਫਾਈ ਚੀਜ਼ਾਂ ਕਰੀਆਂ ਨੇ।
ਵਧੀਆ ਹੋ ਗਿਆ।
ਆਹ ਸਾਰੀਆਂ।
ਇਸ ਵਾਰ ਇਸ ਦੂਜਾ
ਤੁਸੀਂ ਕਹਿੰਦੇ ਹੋ ਵੀ ਜਿਵੇਂ ਵੀ ਹਾਂ ਵੀ ਜੀਪ ਦੇ ਚੌੜੇ ਟਾਇਰ ਚਾਹੀਦੇ ਨੇਗੇ ਆਪਾਂ ਨੂੰ, ਉਹ ਤਾਂ ਜਦੀ ਚਲਾਨ ਕੱਟਿਆ ਜਾਊ। ਜਿਹੜੀ ਨਾਰਮਲੀ ਮੈਂ ਤੁਹਾਨੂੰ ਉਹ ਪਤਲੇ ਟਾਇਰ ਦਿਖਾ ਰਿਹਾ, ਉਹ ਜੀਪ ਦੇ ਨਾਲ ਹੀ ਲੱਗੇ।
ਉਹ ਪਾਸਿੰਗ ਪੂਸਿੰਗ ਓਕੇ ਚਾਹੀਦੀ ਆ।
ਆਪਾਂ ਤਾਂ ਸ਼ਹਿਰ ਸ਼ੂਰ ਫਿਰਨਾ, ਸ਼ਹਿਰ ਚ ਦੱਸ ਕਿਹੜਾ ਕਹਿੰਦਾ। ਡੈਕ ਥੋੜੇ ਥੋੜੇ ਮਹੀਨੇ ਮਹੀਨੇ ਜੇ ਲਾ ਕੇ।
ਐ ਕਰ ਫਿਰ ਉਧਰ ਚੱਲ।
12, 12, 12।
ਆਹ ਤਾਂ ਗਾਜਰ ਤਾਂ ਖਾਧੀ ਰਹਿੰਦੀਆਂ ਨੇ।
ਉਹ ਗਾਜਰ ਖਾ ਓਏ, ਗਾਜਰ ਖਾ।
ਲੈ ਫੜ।
ਓਏ, ਆ ਲੈ, ਆ ਲੈ, ਗਾਜਰ ਖਾ।
ਹਾਂਜੀ, ਤੇ ਉਰੇ ਆ ਗਏ ਸੀਗੇ ਘਰ ਦੇ, ਇਹਨਾਂ ਨੂੰ ਚਾਹ ਪਾਣੀ ਵਗੈਰਾ ਦਿੱਤਾ ਸੀ ਤੇ ਆਪਾਂ ਸਬਜ਼ੀ ਲਿਆਂਦੀ ਸੀ, ਇਹਨਾਂ ਨੇ ਗਾਜਰਾਂ ਤੇ ਮਟਰ ਮੰਗਵਾਏ ਸੀ। ਹੁਣ ਲਈ ਤਾਂ ਸਬਜ਼ੀ ਪਈ ਸੀ, ਸਾਨੂੰ ਇਹ ਸੀ ਵੀ ਚਲੋ ਮਟਰ ਨੇ ਹਨਾ, ਕੱਢ ਕੇ ਰੱਖ ਲੈਂਦੇ ਹਾਂ, ਸਬਜ਼ੀ ਹੈ ਜਿਹੜੀ ਮਾਰਨਿੰਗ ਬਣ ਜੂਗੀ। ਤੇ ਆਪਾਂ ਜੀ ਸਬਜ਼ੀ ਵਗੈਰਾ ਉਰੇ ਤਿਆਰ ਕਰ ਰਹੇ ਸੀਗੇ, ਚਾਹ ਵਗੈਰਾ ਅਸੀਂ ਪੀ ਲਈ ਸੀਗੀ। ਟਾਈਮ ਹੋ ਚੁੱਕਿਆ ਸੀਗਾ ਜੀ ਉਰੇ 6, 6:30 ਵਾਂਗੂ ਹੋ ਗਏ ਸੀਗੇ। ਐਂਡ ਪਲੀਜ਼ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸੋਹਣੇ ਸੋਹਣੇ ਜਿਹੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਸਾਰੇ ਭੈਣ ਭਰਾ। Thank you ਜੀ ਸਾਰੇ ਮੇਰੇ ਭੈਣ ਭਰਾਵਾਂ ਦਾ ਜਿਹੜਾ ਆਪਣੇ ਚੈਨਲ ਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ। ਤੇ ਆਪਣਾ ਜਿਹੜਾ ਅੱਜ ਦਾ ਵੀਡੀਓ ਵਲੌਗ ਆ ਜੀ ਇੰਨਾ ਕੁ ਆ। ਤੁਸੀਂ ਪੂਰਾ ਵਾਚ ਕਰਿਆ ਕਰੋ, ਵੀਡੀਓ ਵਲੌਗ ਨੂੰ ਦੇਖਿਆ ਕਰੋ ਐਂਡ ਤੱਕ। ਕੱਲ੍ਹ ਨੂੰ ਨਵੇਂ ਵੀਡੀਓ ਵਲੌਗ ਦੇ ਨਾਲ ਮਿਲਾਂਗੇ ਤੇ ਜਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਖੁਸ਼ ਰਹੋ ਜੀ, ਹਮੇਸ਼ਾ ਆਬਾਦ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਵਾਹਿਗੁਰੂ ਜੀ ਸਾਰਿਆਂ ਨੂੰ ਤੰਦਰੁਸਤੀਆਂ ਦੇਣ ਸਾਰੇ ਭੈਣ ਭਾਈਆਂ ਨੂੰ ਜੀ। ਓਕੇ ਜੀ, ਬਾਏ।